ਇਹ ਫਿਰ ਗੱਡੀ ਇਹ ਲੋਕਾਂ ਦੀ ਜਾਨ ਬਚਾਉਣ ਵਾਸਤੇ ਭਗਵੰਤ ਮਾਨ ਸਰਕਾਰ ਨੇ ਤੁਹਾਨੂੰ ਦਿੱਤੀ ਹੈ ਜੀ, ਲੋਕਾਂ ਨੂੰ ਮਾਰੋਗੇ ਇਹ ਤੁਸੀਂ?
ਨਹੀਂ ਜੀ, ਚਲਦੀ ਗੱਡੀ ਪਿੱਛੋਂ ਆ ਰਹੀ ਹੈ, ਸਾਡੀ ਗੱਡੀ 'ਚ ਵੱਜੀ ਜਾ ਕੇ।
ਡੈਸ਼ਬੋਰਡ ਦੇ ਵਿੱਚ ਕੈਮਰਾ ਲੱਗਾ ਹੋਇਆ, ਕੈਮਰੇ ਦੀ ਰਿਕਾਰਡਿੰਗ ਕਢਾਓ, ਫਿਰ ਪਤਾ ਚੱਲੇਗਾ ਸੱਚ ਤੇ ਝੂਠ।
ਇਹ ਆਪ ਹੀ ਮਾਰਨ ਦੇ, ਇਹਨਾਂ ਨੂੰ ਬਚਾਉਣਾ ਕੀ ਆ?
ਭਗਵੰਤ ਮਾਨ ਨੇ ਇਹਨਾਂ ਨੂੰ ਖੁੱਲੀ ਆਜ਼ਾਦੀ ਦੇ ਰੱਖੀ, ਜਿਹੜਾ ਆਉਂਦਾ ਤਾਂ ਉਹਨੂੰ ਦੱਬੀ ਜਾਓ, ਥੱਲੇ ਦੇਈ ਜਾਓ ਤਾਂ ਕੁੱਟੀ ਜਾਓ। ਕਦੇ ਫੌਜੀਆਂ ਨੂੰ ਕੁੱਟ ਲਓ, ਕਦੇ ਆਮ ਜਨਤਾ ਨੂੰ ਥੱਲੇ ਦੇ ਲਓ, ਇਹਨਾਂ ਨੂੰ ਨੱਥ ਨਹੀਂ ਪਾਉਂਦਾ ਭਗਵੰਤ ਮਾਨ।
ਆਪਣਾ ਪੀ ਕੇ ਬਸ ਘੁੰਮਣ ਡੇ ਆ ਇਹ।
ਜੀ ਠੀਕ ਨੇ? ਕਿਸੇ ਦੇ ਗੰਭੀਰ ਸੱਟ ਤਾਂ ਨਹੀਂ ਲੱਗੀ?
ਲੱਗੀ ਆ, ਭਤੀਜੇ ਦੇ ਮੇਰੇ ਲੱਗੀ ਆ, ਉਹ ਭੇਜਿਆ ਸਰਵੋਦਿਆ ਹਸਪੀਟਲ।
ਖੜੇ ਕਰ ਕਰਕੇ ਲੋਕਾਂ ਨੂੰ ਲੁੱਟਦੇ, ਟਰੱਕਾਂ ਵਾਲਿਆਂ ਨੂੰ ਫੜ ਫੜ ਕੇ ਉਹਨਾਂ ਤੋਂ ਪੈਸੇ ਲੈਂਦੇ ਨੇ।
ਇਹਦੀ ਗਲਤੀ ਹੁੰਦੀ, ਮੈਂ ਗੱਡੀ ਆਪ ਰਿਪੇਅਰ ਕਰਾਉਂਦਾ, ਮੇਰੀ ਗਲਤੀ ਨਹੀਂ ਆ। ਇਹ ਦੋਨੇ ਜੀ ਗੱਡੀ ਮੈਨੂੰ ਸ਼ੋਰੂਮ ਚੋਂ ਨਵੀਂ ਕਢਾ ਕੇ ਦੇਣਗੇ, ਠੀਕ ਆ? ਗੱਡੀ ਠੀਕ ਕਰਾ ਕੇ ਘਰੇ ਲੈ ਜਾਣ, ਜੋ ਮਰਜ਼ੀ ਕਰ ਲੈਣ।
ਇਹ ਗੱਡੀ ਲੋਕਾਂ ਦੀ ਜਾਨ ਨੂੰ ਬਚਾਉਣ ਦੇ ਲਈ ਹੈ, ਜੇਕਰ ਕੋਈ ਹਾਦਸਾ ਵਾਪਰ ਜਾਂਦਾ ਹੈ। ਤੇ ਇਸ ਗੱਡੀ ਨੇ ਉਹਨਾਂ ਨੂੰ ਟੱਕਰ ਮਾਰੀ ਹੈ ਤੇ ਟੱਕਰ ਮਾਰਨ ਦੇ ਨਾਲ ਉਹਨਾਂ ਦੀ ਗੱਡੀ ਪੁੱਠੀ ਹੋ ਗਈ ਹੈ। ਡੈਸ਼ਬੋਰਡ ਦੇ ਉੱਪਰ ਜਿਹੜਾ ਡੈਸ਼ ਕੈਮ ਹੁੰਦਾ ਉਹ ਲੱਗਾ ਹੋਇਆ ਹੈ। ਪਤਾ ਨਹੀਂ ਇਹ ਡੈਸ਼ ਕੈਮ ਚੱਲ ਰਿਹਾ ਜਾਂ ਨਹੀਂ, ਪਰ ਇਹ ਡੈਸ਼ ਕੈਮ ਬਹੁਤ ਕੁਝ ਦੱਸ ਸਕਦਾ ਹੈ। ਹੋਈ ਗੱਡੀ ਦੇ ਹਾਲਾਤ ਦੇਖ ਕੇ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਭਾਈ ਹੋਇਆ ਕੀ ਕੁਝ ਹੋਊਗਾ। ਇਹਨਾਂ ਦੇ ਜਿਹੜੇ ਪਰਿਵਾਰਕ ਜੀ ਨੇ, ਉਹ ਇਸ ਸਮੇਂ ਹਸਪੀਟਲ ਦੇ ਵਿੱਚ ਉਹਨਾਂ ਨੂੰ ਲੈ ਕੇ ਗਏ ਨੇ। ਉਹ ਟਾਇਰ ਦੇਖੋ, ਇਹ ਕਿੱਧਰ ਜਾ ਕੇ ਇਹਨਾਂ ਦਾ ਡਿੱਗਿਆ।
ਇਹ ਦੁਬਈ ਦੀ ਰੀਸ ਕਰਦੇ ਆ। ਦੁਬਈ ਦੀ ਰੀਸ ਹੀ ਨਹੀਂ ਕੀ ਕਰਨੀ ਆ, ਇਹ ਤਾਂ ਸ਼ਰਾਬ ਪੀ ਕੇ ਸੁੱਤੇ ਆ ਏਸੀ ਛੱਡ ਕੇ।
ਅੱਛਾ, ਜਲੰਧਰ ਹੁਸ਼ਿਆਰਪੁਰ ਹਾਈਵੇ ਦੇ ਉੱਪਰ ਮੌਜੂਦ ਆ, ਪਿੱਛੇ ਸੜਕ ਸੁਰੱਖਿਆ ਫੋਰਸ ਦੀ ਅੱਧੀ ਆਧੁਨਿਕ ਗੱਡੀ ਖੜੀ ਹੈ। ਇਹ ਗੱਡੀ ਲੋਕਾਂ ਦੀ ਜਾਨ ਨੂੰ ਬਚਾਉਣ ਦੇ ਲਈ ਹੈ, ਜੇਕਰ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ। ਪਰ ਅੱਜ ਇਸ ਗੱਡੀ ਨੇ ਆਪ ਹੀ ਹਾਦਸੇ ਨੂੰ ਆਪਣਾ ਰੂਪ ਦੇ ਦਿੱਤਾ ਹੈ। ਇਹ ਗੱਡੀ ਦੱਸਿਆ ਜਾ ਰਿਹਾ ਜਿਹੜੇ ਹਾਦਸੇ 'ਚ ਗ੍ਰਸਤ ਹੋਏ ਨੇ ਉਹਨਾਂ ਦੇ ਮੁਤਾਬਿਕ ਕਿ ਇਸ ਗੱਡੀ ਨੇ ਉਹਨਾਂ ਨੂੰ ਟੱਕਰ ਮਾਰੀ ਹੈ ਤੇ ਟੱਕਰ ਮਾਰਨ ਦੇ ਨਾਲ ਉਹਨਾਂ ਦੀ ਗੱਡੀ ਪੁੱਠੀ ਹੋ ਗਈ ਹੈ। ਨੰਬਰ ਇੱਕ ਵਾਰੀ ਦੇਖ ਲਓ, PB 65 BG ਇਹ 5841 ਇਸ ਗੱਡੀ ਦਾ ਨੰਬਰ ਹੈ। ਡੈਸ਼ਬੋਰਡ ਦੇ ਉੱਪਰ ਜਿਹੜਾ ਡੈਸ਼ ਕੈਮ ਹੁੰਦਾ ਉਹ ਲੱਗਾ ਹੋਇਆ ਹੈ। ਪਤਾ ਨਹੀਂ ਇਹ ਡੈਸ਼ ਕੈਮ ਚੱਲ ਰਿਹਾ ਜਾਂ ਨਹੀਂ, ਪਰ ਇਹ ਡੈਸ਼ ਕੈਮ ਬਹੁਤ ਕੁਝ ਦੱਸ ਸਕਦਾ ਹੈ। ਇਸ ਗੱਡੀ ਨੂੰ ਲੌਕ ਲੱਗਿਆ ਹੋਇਆ। ਲੋਕ ਇੱਥੋਂ ਜਿਹੜੇ ਇਸ 'ਚ ਮੁਲਾਜ਼ਮ ਸੀ, ਇੱਕ ਹੈਗੇ ਨੇ, ਇੱਕ ਇੱਥੋਂ ਜਾ ਚੁੱਕੇ ਨੇ। ਇੱਧਰ ਜਿਹੜੀ ਗੱਡੀ ਹੈ ਉਹ ਇੱਕ ਵਾਰ ਜ਼ਰੂਰ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਉਹ ਗੱਡੀ, ਅਲਟਰੋਜ਼ ਗੱਡੀ ਹੈ, ਪੁੱਠੀ ਹੋ ਚੁੱਕੀ ਹੈ। ਇਸ ਦੇ ਵਿੱਚ ਜਿਹੜੇ ਜੀ ਸੀ, ਕੁਝ ਨੂੰ ਹਸਪਤਾਲ ਲਿਜਾਇਆ ਗਿਆ ਹੈ। ਇੱਕ ਬਾਈ ਹੁਣੀ ਇੱਥੇ ਮੌਜੂਦ ਨੇ, ਉਹਨਾਂ ਨੇ ਵੀ ਜੋ ਦੱਸਿਆ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹ ਆ ਰਹੇ ਸੀ ਤੇ ਪਿੱਛੋਂ ਇਹਨਾਂ ਨੇ ਯੂ ਟਰਨ ਕਰਦਿਆਂ ਹੋਇਆਂ ਇਹਨਾਂ ਦੇ ਵਿੱਚ ਗੱਡੀ ਮਾਰੀ ਹੈ, ਜਿਸ ਦੇ ਨਾਲ ਨੁਕਸਾਨ ਹੋਇਆ। ਇੱਕ ਵਾਰ ਇੱਧਰ ਵੀ ਦੇਖ ਲਓ, ਟੱਕਰ ਕਿੰਨੀ ਭਿਆਨਕ ਹੋਊਗੀ। ਇਹਨਾਂ ਦਾ ਟਾਇਰ ਵੀ ਜਿਹੜਾ ਸਾਰਾ ਫਟ ਚੁੱਕਿਆ, ਪਰ ਉਹਨਾਂ ਦੀ ਗੱਡੀ ਦਾ ਜਿਹੜਾ ਹਾਲ ਹੈ, ਉਹਦੇ ਤਾਂ ਟਾਇਰ ਲਿੱਥ ਕੇ ਪਾਸੇ ਡਿੱਗ ਚੁੱਕਿਆ। ਇਹੋ ਜਿਹੀ ਹਾਲਤ ਬਣੀ ਹੈ। ਇੱਥੇ ਆਸੇ-ਪਾਸੇ ਜਿਹੜੇ ਲੋਕ ਮੌਜੂਦ ਨੇ, ਤੁਸੀਂ ਲੋਕਲੀ ਇੱਥੇ ਆਉਂਦੇ ਰਹਿਣ ਵਾਲੇ?
ਨਹੀਂ, ਮੇਰੇ ਤਾਂ ਟੱਬਰ ਆ।
ਅੱਛਾ, ਤੁਹਾਡਾ ਟੱਬਰ ਹੈ, ਤੁਸੀਂ ਵਿੱਚ ਸੀ ਗੱਡੀ ਦੇ?
ਨਹੀਂ, ਅਸੀਂ ਤਾਂ ਘਰੇ ਸੀ, ਨਿਆਣੇ ਗਏ ਹੋਏ ਸੀ। ਸਾਨੂੰ ਤਾਂ ਫੋਨ ਕੀਤਾ ਇਹਨਾਂ ਨੇ।
ਇਹ ਬਾਪੂ ਜੀ, ਇਹ ਕੌਣ ਕੌਣ ਸੀ ਗੱਡੀ 'ਚ? ਪਹਿਲਾਂ ਤਾਂ ਇਹ ਦੱਸੋ, ਸਾਰੇ ਠੀਕ ਨੇ?
ਕੁੱਤੇ ਦੇ ਸੱਟ ਲੱਗੀ ਆ, ਉਹ ਕਾਕੇ ਨੂੰ ਪਤਾ ਪੂਤੇ ਲੈ ਉਹਨੂੰ ਲੈ ਗਏ ਆ।
ਅੱਛਾ।
ਤੇ ਦੋ ਨੌਆਂ ਸੀਆਂ ਤੇ ਪੋਤਾ ਤਾਂ ਪੋਤੀ ਸੀ।
ਅੱਛਾ।
ਤੇ ਇੱਕ ਪੁੱਤ।
ਨੂੰਹਾਂ ਤੇ ਨੂੰਹਾਂ ਠੀਕ ਨੇ?
ਉਹ ਠੀਕ ਆ ਹੁਣ, ਪਤਾ ਨਹੀਂ ਮੈਂ ਅਸੀਂ ਤਾਂ ਦੇਖੇ ਨਹੀਂ ਨਾ ਆ ਕੇ।
ਗੱਡੀ ਕਦੋਂ ਲਈ ਸੀ ਤੁਸੀਂ?
ਇਹ ਲਈ ਆ 2023 ਚ। 23 ਚ 20 ਸਤੰਬਰ ਨੂੰ।
2023 ਚ ਲਈ ਸੀ। ਠੀਕ ਹੈ।
ਹਾਂ,
ਤੇ ਇਹ ਹੁਣ ਜੋ ਕੁਝ ਹੋਇਆ ਉਹ ਦੇਖ ਕੇ ਤੁਹਾਨੂੰ ਕੀ ਲੱਗਦਾ? ਆਪਾਂ ਇਹ ਨਹੀਂ ਕਰ ਸਕਦੇ ਵੀ ਤੁਹਾਨੂੰ ਛੱਡ ਦਈਏ ਕਿ ਤੁਹਾਡੀ ਗਲਤੀ ਨਹੀਂ ਹੋਊਗੀ?
ਨਹੀਂ ਨਹੀਂ ਛੱਡਦੇ, ਗਲਤੀ ਉਹਦੀ ਆ, ਪੁਲਿਸ ਦੀ ਆ, ਸ਼ਰੇਆਮ ਪੁਲਿਸ ਦੀ ਗਲਤੀ ਆ।
ਅੱਛਾ, ਹਾਂ, ਠੀਕ ਹੈ।
ਮੈਨੂੰ ਵੀ 50 ਸਾਲ ਹੋ ਗਏ ਟਰੱਕ ਚਲਾਉਂਦੇ ਨੂੰ, 50।
ਅੱਛਾ ਜੀ। ਇਹ SSF ਜਿਹੜੀ ਹੈ ਜੀ, ਇਹ ਹੁਣੇ ਹੀ ਥੋੜਾ ਸਮਾਂ ਪਹਿਲਾਂ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ।
ਆਹ ਉਹ ਸਾਲ ਕੇ ਚੱਲੀ ਆ। ਇਹਨਾਂ ਨੇ ਕੀ ਆ, ਇਹ ਦੁਬਈ ਦੀ ਰੀਸ ਕਰਦੇ ਆ।
ਅੱਛਾ
ਦੁਬਈ ਦੀ ਰੀਸ ਹੀ ਨਹੀਂ ਕੀ ਕਰਨੀ ਆ, ਇਹ ਤਾਂ ਸ਼ਰਾਬ ਪੀ ਕੇ ਸੁੱਤੇ ਆ ਏਸੀ ਛੱਡ ਕੇ।
ਅੱਛਾ,
ਇਹਨਾਂ ਨੇ ਕੀ ਕਰਨੀ ਆ ਰੀਸ ਕੇ ਅਸੀਂ ਦੁਬਈ ਮੇਲ ਬਣਾਉਂਗੇ, ਦੁਬਈ ਮੇਲ ਆ, ਦੁਬਈ ਮੇਲ ਆ।
ਹਾਂ ਜੀ, ਇਹ ਕੁਝ ਹੋਇਆ।
ਇਹ।
ਸੋ ਇੱਧਰ ਦੇਖ ਸਕਦੇ ਹੋ ਆਹ ਹਾਲਾਤ ਨੇ ਗੱਡੀ ਦੇ। ਇਹਨਾਂ ਦੀ ਗੱਡੀ ਦੇ ਵੀ ਪਰਖੱਚੇ ਉੜ ਚੁੱਕੇ ਨੇ। ਇਹਨਾਂ ਦਾ ਨੰਬਰ ਜਿਹੜਾ ਆ ਦੇਖ ਸਕਦੇ ਹੋ, PB8FF 8751 ਇਹਨਾਂ ਦੀ ਗੱਡੀ ਦਾ ਨੰਬਰ ਹੈ। ਬੁਰੇ ਤਰੀਕੇ ਦੇ ਨਾਲ, ਤੇ ਟਾਇਰ ਦੇਖੋ ਕਿੱਥੇ ਪਿਆ ਹੋਇਆ ਉਹਨਾਂ ਦੀ ਗੱਡੀ ਦਾ ਉਧਰਲੇ ਬੰਨੇ। ਤੋਂ ਬਿਆਨ ਤੁਸੀਂ ਸੁਣਿਆ ਸਾਰਿਆਂ ਦਾ।
ਇਹਨੇ ਭਾਈ ਇੱਕਦਮ ਬਿਨਾਂ ਇੰਡੀਕੇਟਰ ਦੇ ਪਿੱਛੇ ਬਿਨਾਂ ਦੇਖੇ ਇੱਕਦਮ ਹੀ ਮੋੜਦੀ, ਇਹਨੇ ਨਹੀਂ ਦੇਖਿਆ ਪਿੱਛੇ ਗੱਡੀ ਕਿੰਨੀ ਸਪੀਡ ਤੇ ਆਉਂਦੀ ਪਈ ਆ। ਇਹਨੇ ਅੰਨੇਵਾਹ ਮੋੜ ਦਿੱਤੀ। ਮੋੜਿਓ ਅਸੀਂ ਨਿਕਲੇ ਆ, ਅਫਸਰ ਸਾਡਾ ਔਖਾ ਹੋਣ ਡਿਆ, ਕਹਿੰਦਾ ਤੁਹਾਡੀ ਗਲਤੀ ਆ।
ਇਹ ਤਾਂ ਬਾਈ ਜੀ ਜਾਨਾਂ ਬਚਾਉਣ ਵਾਸਤੇ ਭਗਵੰਤ ਮਾਨ ਸਰਕਾਰ ਨੇ ਛੱਡੀਆਂ।
ਤੇ ਉਹ ਬੰਦੇ ਨੂੰ ਖੁਦ ਨੂੰ ਪਤਾ ਮੁਲਾਜ਼ਾ ਕਰਾਓ, ਉਹਨਾਂ ਪਤਾ ਡਰਿੰਕ ਕੀਤੀ ਆ, ਕੁਛ ਨਹੀਂ ਪਤਾ ਕਿ ਉਹ ਕੋਲ ਲਾਇਸੈਂਸ ਹੈਗਾ ਵੀ ਜਾਂ ਨਹੀਂ ਹੈਗਾ।
ਇਹ ਸੜਕ ਸੁਰੱਖਿਆ ਵਾਲੇ ਬੰਦੇ ਬਚਾ ਰਹੇ ਨੇ ਜਾਂ ਮਾਰ ਰਹੇ ਨੇ ਜੀ?
ਇਹ ਆਪ ਹੀ ਮੰਨਦੇ, ਇਹਨਾਂ ਨੂੰ ਬਚਾਉਣਾ ਕੀ ਆ।
ਨਹੀਂ, ਤੁਸੀਂ ਕਿੱਥੋਂ ਨਿਕਲੇ ਸੀ? ਕਿੱਥੋਂ?
ਅਸੀਂ ਤਾਂ ਹਾਈਵੇ ਤੋਂ ਆਉਂਦੇ ਸੀ 80 ਸਪੀਡ ਨਾਲ।
ਠੀਕ ਹੈ, ਠੀਕ ਹੈ। ਇਹ ਕਿੱਥੋਂ ਨਿਕਲੇ?
ਇਹ ਇੱਥੋਂ ਉਧਰਲੀ ਸਾਈਡ ਤੇ ਯਕਦਮ ਇਹਨਾਂ ਨੇ ਮੋੜ ਦਿੱਤੀ ਖੱਬੇ ਪਾਸੇ ਇੰਡੀਕੇਟਰ ਦੇ ਕੇ।
ਬਿਲਕੁਲ ਬਿਲਕੁਲ, ਆਪਾਂ ਇੱਕ ਵਾਰ ਅੱਗੇ ਹੋ ਕੇ
ਇੱਥੇ ਡਿਵਾਈਡਰ ਵੀ ਨਹੀਂ ਹੈਗਾ।
ਡਿਵਾਈਡਰ ਨੇ ਉੱਥੋਂ ਕਹਿੰਦਾ ਗੱਡੀ ਇੱਧਰ ਗੱਡੀ
ਆਪਾਂ
ਤੁਸੀਂ ਕਿੱਥੋਂ ਆਏ ਸੀ?
ਖੜੀ ਆ। ਅਸੀਂ ਤਾਂ ਆਪਣੇ ਪਿੰਡੋਂ ਆਏ ਸੀਗੇ ਜੀ, ਇੱਧਰ ਭਾਮ ਤੋਂ ਆਏ ਸੀਗੇ, ਆਪਣੇ ਸਹੁਰਿਆਂ ਤੋਂ ਆਏ ਸੀ।
ਪਿੰਡ ਕਿੱਥੇ ਕਿੱਥੇ? ਠੀਕ ਹੈ, ਠੀਕ ਹੈ।
ਅਸੀਂ ਆਪਣੇ
ਇਹ ਹੁਣ ਮੁਲਾਜ਼ਮ ਸਾਹਿਬ ਕਿੱਥੇ ਨੇ?
ਇੱਕ ਮੁਲਾਜ਼ਮ ਨਾਲ ਮੈਂ ਭੇਜਿਆ ਘਰਦਿਆਂ ਦੇ ਨਾਲ, ਠੀਕ ਆ, ਇਹ ਨਾਲ ਆ, ਇਹ ਦੂਜਾ ਹੋ ਗਿਆ ਵਾ, ਉਹ ਮੈਂ ਸਰਵੋਦਿਆ ਹਸਪੀਟਲ ਭੇਜਿਆ ਨਾਲ ਉਹਨੂੰ।
ਹਾਂ, ਦੂਜਾ ਕੌਣ ਹੈ ਦਿਖਾਓ। ਨਹੀਂ ਨਹੀਂ, ਕੌਣ ਚਲਾ ਰਿਹਾ ਸੀ?
ਡਰਾਈਵਰ ਚਲਾ ਸੰਦੀਪ kaur.
ਇਹ ਫਿਰ ਗੱਡੀ ਇਹ ਲੋਕਾਂ ਦੀ ਜਾਨ ਬਚਾਉਣ ਵਾਸਤੇ ਭਗਵੰਤ ਮਾਨ ਸਰਕਾਰ ਨੇ ਤੁਹਾਨੂੰ ਦਿੱਤੀ ਹੈ ਜੀ, ਲੋਕਾਂ ਨੂੰ ਮਾਰੋਗੇ ਐ ਤੁਸੀਂ?
ਨਹੀਂ ਫੁੱਟਬਾਲ ਦੇ ਨਾਲ ਇੰਡੀਕੇਟਰ ਦੇ ਕੇ ਜਿਵੇਂ ਪਿਓ ਵਾਲੀ ਸੜਕ ਹੁੰਦੀ ਆ,
ਨਹੀਂ ਜੀ, ਚੱਲਦੀ ਗੱਡੀ ਪਿੱਛੋਂ ਆ ਰਹੀ ਹੈ, ਸਾਡੀ ਗੱਡੀ 'ਚ ਵੱਜੀ ਅੱਗੇ। ਇਹ ਗੱਡੀ ਪਿੱਛੋਂ ਆ ਰਹੀ ਸੀ, ਸਾਡੀ ਗੱਡੀ ਅੱਗੇ ਜਾ ਰਹੀ ਸੀਗੀ।
ਉਹ ਕਹਿੰਦੇ ਜੀ ਤੁਸੀਂ ਡਿਵਾਈਡਰ ਤੋਂ ਇੱਧਰ ਕੱਟੀ ਹੈ।
ਨਹੀਂ ਨਹੀਂ ਨਹੀਂ, ਸਾਡੀ ਗੱਡੀ ਸਾਡੀ ਮੇਨ ਤੇ ਆ ਰਹੀ ਆ।
ਡਿਵਾਈਡਰ ਦੇ ਨਾਲ ਇਹਨਾਂ ਨੇ ਯਕਦਮ ਮੋੜਦੀ, ਇੰਡੀਕੇਟਰ ਦੇ ਕੇ ਨਾਲ ਹੀ ਮੋੜਤੀ।
ਬਾਈ ਜੀ ਇੱਧਰਲੇ ਪਾਸੇ ਆ ਕੇ ਦੱਸੋ ਜੀ।
ਇੱਕ ਮਿੰਟ, ਤੁਹਾਡਾ
ਡਿਵਾਈਡਰ ਦੇ ਨਾਲ ਇਹਨਾਂ ਨੇ ਬਿਨਾਂ ਇਹਨਾਂ ਇੰਡੀਕੇਟਰ ਤੇ
ਇਹ ਬਾਈ ਜੀ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਭਗਵੰਤ ਮਾਨ ਸਰਕਾਰ ਨੇ ਇਹਨਾਂ ਨੂੰ ਆ ਗੱਡੀਆਂ ਦਿੱਤੀਆਂ ਜੀ ਲੋਕਾਂ ਦੀਆਂ ਜਾਨਾਂ ਬਚਾਉਣ ਲਈ।
ਓਏ ਆਪਣੀ ਐਸ਼ ਪ੍ਰਸਤੀ ਲਈ ਇਹਨਾਂ ਦੀ ਗੱਡੀ ਕੋਈ ਲਾਸ ਰੱਖਿਆ ਨਹੀਂ ਕਰਦੀ ਪਈ, ਆਪਣਾ ਪੀ ਕੇ ਬਸ ਘੁੰਮਣ ਡੇ ਆ।
ਤੁਹਾਡੇ ਪਰਿਵਾਰਕ ਜੀ ਠੀਕ ਨੇ?
ਇਹ
ਕਿਸੇ ਦੇ ਗੰਭੀਰ ਸੱਟ ਤਾਂ ਨਹੀਂ ਲੱਗੀ?
ਲੱਗੀ ਆ ਭਤੀਜੇ ਦੇ ਮੇਰੇ ਲੱਗੀ ਆ, ਉਹ ਭੇਜਿਆ ਸਰਵੋਦਿਆ ਹਸਪੀਟਲ,
ਬੜੀ ਮੁਸ਼ਕਲ ਕੱਢੇ ਆ ਉਹ ਬਾਹਰ ਉਹਨਾਂ ਨੇ।
ਉਹ ਭੇਜੇ ਹੋਏ ਆ। ਇਹਨਾਂ ਨੇ ਇੰਡੀਕੇਟਰ ਦਿੰਦੇ ਸਾਰੀ ਗੱਡੀ ਮੋੜਦੀ ਨੇ, ਕੋਈ ਪਿੱਛੇ ਪਏ ਦਾ ਪੁੱਤ ਨੇ ਨਹੀਂ ਦੇਖਿਆ ਵਾ ਕੌਣ ਆਉਂਦਾ ਕੌਣ ਨਹੀਂ ਆਉਂਦਾ।
ਤੇ ਬਿਲਕੁਲ ਜੀ,
ਤੁਹਾਨੂੰ ਇਹਨਾਂ ਦੀ ਗਲਤੀ 100% ਤੁਸੀਂ ਕਹਿ ਰਹੇ ਹੋ?
ਇਹ ਸਾਰੀ ਮੇਰੀ ਫੈਮਿਲੀ ਬੈਠੀ ਆ, ਜਾਂ ਅਸੀਂ ਕਿਹੜਾ ਪੀ ਕੇ ਆਏ ਆ, ਡਰਿੰਕ ਇਹਨਾਂ ਨੇ ਕੀਤੀ ਆ, ਇਹਨਾਂ ਨੂੰ ਇਹ ਨਹੀਂ ਪਤਾ ਗੱਡੀ ਕਿੱਥੋਂ ਕਿੱਦਾਂ ਮੋੜੀ ਦੀ ਆ।
ਇਹ ਥਾਣੇਦਾਰ ਸਾਹਿਬ ਗਲਤੀ ਮੰਨਦੇ ਹੋ ਤੁਸੀਂ ਵੀ ਕਿ ਗਲਤੀ ਹੋਈ ਤੁਹਾਡੇ ਤੋਂ?
ਤੁਸੀਂ ਮੁਲਾਜ਼ਾ ਕਰਾਓ ਜੀ, ਜੇ ਕਿਸੇ ਨੇ ਡਰਿੰਕ ਕੀਤੀ ਹੈ ਤਾਂ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਉਹ ਤੋਂ ਕਾਰਵਾਈ ਤਾਂ ਉੱਦਾਂ ਵੀ ਹੋਣੀ ਵੀ ਆ, ਜੋ ਇੰਨਾ ਗਲਤੀ ਕੀਤੀ ਕਾਰਵਾਈ ਉੱਦਾਂ ਵੀ ਹੋਣੀ ਆ।
ਕੋਈ ਗੱਲ ਨਹੀਂ, ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਿਸੇ ਨੇ ਦਾਰੂ ਨਹੀਂ ਪੀਤੀ, ਕਿਸੇ ਨੇ ਨਹੀਂ
ਦਾਰੂ ਨਹੀਂ ਪੀਤੀ।
ਇਹਨਾਂ ਨੇ ਡਰਾਈਵਰ ਭਜਾਇਆ, ਫਿਰ ਡਰਾਈਵਰ
ਪੀਤੀ ਕਿਸੇ ਨੇ।
ਡਰਾਈਵਰ ਨਾਲ ਭੇਜਿਆ,
ਭਜਾਇਆ ਇਹਨਾਂ ਨੇ।
ਇਹ ਡਰਾਈਵਰ ਕਿੱਥੇ ਗਿਆ ਜੀ ਇਸ ਗੱਡੀ ਦਾ?
ਮੈਂ ਨਾਲ ਭੇਜਿਆ, ਨਹੀਂ ਮੈਂ ਭੇਜਿਆ।
ਨਾਲ ਗਿਆ ਲੈ ਕੇ,
ਹਾਂਜੀ
ਭੇਜਿਆ।
ਉਹ ਨਾਲ ਲੈ ਕੇ ਗਿਆ ਆ।
ਇਹਦੇ ਡੈਸ਼ਬੋਰਡ 'ਚ ਕੈਮਰਾ ਲੱਗਾ ਹੋਇਆ, ਇਹਨਾਂ ਦੇ ਡੈਸ਼ਬੋਰਡ ਦੇ ਵਿੱਚ ਕੈਮਰਾ ਲੱਗਾ
ਹਾਂਜੀ,
ਕੈਮਰਾ ਕਢਾ ਦੋ, ਗਲਤੀ ਪਤਾ ਲੱਗ ਜਾਣਾ ਕਿਹਦੀ ਆ।
ਹੋਇਆ, ਕੈਮਰੇ ਦੀ ਰਿਕਾਰਡਿੰਗ ਕਢਾਓ, ਫਿਰ ਪਤਾ ਚੱਲੇਗਾ ਸੱਚ ਤੇ ਝੂਠ।
ਸਾਫ ਦੱਸੀਏ ਤੁਹਾਨੂੰ।
ਇਹਦੇ ਬੰਦੇ ਚਲ ਗਏ ਆ, ਉਹਨਾਂ ਨੇ ਖੋਲ ਹੀ ਦੇਖਿਆ ਵਾ।
ਤੁਸੀਂ ਆਪ ਦੇਖੋ, ਆਹ ਗੱਡੀ ਦੇਖੋ ਉਲਟੀ ਹੋਈ ਕਿੱਦਾਂ, ਬੜੀ ਮੁਸ਼ਕਲ ਕੱਢੇ ਆ ਸਾਰੇ ਜਾਣੇ, ਠੀਕ ਹੈ।
ਆ ਇੱਕ ਭਾਈ ਇੱਥੇ ਹੋਦਾ, ਮੈਂ ਰੋਕੇ ਤੁਹਾਨੂੰ ਦਿਖਾਉਣਾ।
ਤੇ ਇਹਨਾਂ ਨੇ ਸੜਕ ਜਿਹੜੀ ਜੋ ਵੀ ਇਹਨਾਂ ਨੇ ਗੱਡੀ, ਹਾਂ ਸੜਕ ਜੋ ਵੀ ਹੈਗਾ, ਠੀਕ ਹੈ, ਇਹਨਾਂ ਨੇ ਕਿਹਦੇ ਲਈ ਬਣਾਈ ਆ?
ਸੜਕ ਸੁਰੱਖਿਆ ਫੋਰਸ।
ਆਮ ਆਦਮੀ ਵਾਸਤੇ, ਕਿ ਕੋਈ ਐਕਸੀਡੈਂਟ ਹੋ ਗਿਆ ਉਹਨਾਂ ਦੀ ਜਾਨਾਂ ਬਚਾਉਣ ਲਈ, ਠੀਕ ਹੈ।
ਇਹ ਆਮ ਬੰਦੇ ਮੰਨਦੇ, ਦੂਜਿਆਂ ਨੂੰ ਕੀ ਇਹਨਾਂ ਨੇ ਬਚਾਉਣਾ ਵਾ? ਉਹ ਅੰਕਲ ਨੂੰ ਪੁੱਛ ਲਓ ਗਲਤੀ ਕਿਹਦੀ ਆ, ਸਾਰੇ ਜਾਣਦੇ ਆ।
ਤੇ ਇਹ ਆਪ ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਪਏ ਆ ਤੇ ਐਕਸੀਡੈਂਟ ਕਰ ਰਹੇ ਆ, ਠੀਕ ਹੈ।
ਪਹਿਲਾਂ ਪੰਜਾਬ ਪੁਲਿਸ ਫੌਜੀਆਂ ਨੂੰ ਕੁੱਟਣ ਲੱਗ ਪਈ, ਅਫਸਰਾਂ ਨੂੰ ਕੁੱਟਣ ਲੱਗ ਪਈ, ਹੁਣ ਪਬਲਿਕ ਨੂੰ ਥੱਲੇ ਦੇਣ ਲੱਗ ਪਈ ਆ। ਅਸੀਂ ਖੁਦ ਫੌਜੀ ਆ ਮੁਲਾਜ਼ਮ, ਏਦਾਂ ਅਸੀਂ ਦੇਸ਼ ਤੇ ਬਾਰਡਰਾਂ ਤੇ ਨੌਕਰੀ ਕਰਦੇ ਰਹਿ ਗਏ, ਅਸੀਂ ਤਾਂ ਆਮ ਜਨਤਾ ਦਾ।
ਹਾਂ, ਇੱਧਰ ਆਪਾਂ ਮੁਲਾਜ਼ਮ ਸਾਹਿਬ ਉਹ ਪਰੇ ਨੂੰ ਜਾ ਰਹੇ ਨੇ। ਹਾਂਜੀ
ਜੋ ਮੁਲਾਜ਼ਮ ਸਾਹਿਬ ਪਾਸੇ ਨਿਕਲ ਗਏ,
ਅਸੀਂ ਇਹਨਾਂ ਨੂੰ ਇੰਨੀ ਗੱਲ ਪੁੱਛੀ, ਇਹਨਾਂ ਦਾ ਕੋਈ ਅਫਸਰ ਆਇਆ, ਉਹਨਾਂ ਨੇ ਇੰਨੀ ਗੱਲ ਕਹੀ ਕਿ ਤੁਸੀਂ ਕੌਣ ਆ?
ਇਹਨਾਂ ਨੂੰ ਕਿਹਾ
ਇਹਦਾ ਮਤਲਬ ਸਾਨੂੰ ਆਪਣਾ ਕੋਈ ਰੈਂਕ ਦੱਸਣਾ ਪੈਣਾ, ਸਾਨੂੰ ਆਪਣੀ ਕੋਈ ਹੋਂਦ ਦੱਸਣੀ ਪੈਣੀ, ਅਸੀਂ ਕੌਣ ਆ, ਫਿਰ ਅਸੀਂ ਗੱਲ ਕਰ ਸਕਦੇ ਹਾਂ ਪੁਲਿਸ ਵਾਲਿਆਂ ਦੇ ਨਾਲ।
ਇਹ ਆਪਣੇ ਪੁਲਿਸ ਸਾਰੇ ਹੀ ਆਪਣੇ ਰਿਸ਼ਤੇਦਾਰ ਨਹੀਂ
ਇਹ ਬਾਈ ਜੀ ਇੱਕ ਮਿੰਟ,
ਸਾਡੀ ਆਮ ਪਬਲਿਕ ਆ, ਅਸੀਂ ਸਾਡੀ ਆਪਣੀ ਆਵਾਜ਼ ਹੈ, ਠੀਕ ਆ, ਅਸੀਂ ਇਹ ਗੱਲ ਕਰ ਸਕਦੇ ਹਾਂ।
ਬਾਈ ਜੀ ਇੱਥੇ ਤੁਸੀਂ ਇਹ ਦੱਸ ਦਿਓ ਸ਼ਰਾਬ ਪੀਤੀ ਕਿ ਨਹੀਂ ਹੈ ਜੀ?
ਸ਼ਰਾਬ ਇਹਨਾਂ ਦੇ ਡਰਾਈਵਰ ਨੇ ਪੀਤੀ ਹੈ, ਜਿਹੜੇ ਆਪਣੇ ਨਾਲ ਗਏ ਆ, ਠੀਕ ਹੈ, ਉਹਨਾਂ ਦਾ ਮੁਲਾਜ਼ਾ ਕੀਤਾ ਜਾਵੇ।
ਲਾਇਸੈਂਸ ਮੰਗਿਆ, ਉਹਨੇ ਲਾਇਸੈਂਸ ਨਹੀਂ ਦਿੱਤਾ ਡਰਾਈਵਰ ਨੇ।
ਲਾਇਸੈਂਸ ਨਹੀਂ ਦਿੱਤਾ ਉਹਨਾਂ ਨੇ।
ਡਰਾਈਵਰ ਤੋਂ
ਡਰਾਈਵਰ ਕੋਲ ਲਾਇਸੈਂਸ ਹੋਊਗਾ ਨਹੀਂ ਹੋਊਗਾ ਆਪਾਂ ਨੂੰ ਪਤਾ, ਉਹਨੇ ਲਾਇਸੈਂਸ ਨਹੀਂ ਕੱਢ ਕੇ ਦਿੱਤਾ।
ਇੱਕ ਮਿੰਟ, ਇਹ ਡਰਾਈਵਰ ਬਾਈ ਜੀ ਭਜਾ ਕੇ ਨੇ ਦਿੱਤਾ ਇੱਥੋਂ ਜੀ।
ਭਜਾ ਨਹੀਂ, ਮੈਂ ਘਰਦਿਆਂ ਨਾਲ ਭੇਜਿਆ, ਮੈਂ ਕਿਹਾ ਇੱਧਰ ਉੱਧਰ ਨਾ ਹੋਵੇ, ਮੈਂ ਨਾਲ ਭੇਜਿਆ ਹਸਪੀਟਲ।
ਚਾਬੀ ਕਿੱਥੇ ਹੈ ਗੱਡੀ ਦੀ?
ਚਾਬੀ ਉਹ ਨਾਲ ਹੀ ਲੈ ਗਿਆ ਵਾ।
ਤੁਸੀਂ ਕਿਵੇਂ ਦੇਖਦੇ ਹੋ ਜੀ ਆ ਜਿਹੜੀ ਸੜਕ ਸੁਰੱਖਿਆ ਫੋਰਸ ਹੈ ਪੰਜਾਬ ਸਰਕਾਰ ਵੱਲੋਂ,
ਇਹ ਵੈਸੇ ਤਾਂ ਸੁਰੱਖਿਆ ਲਈ ਬਣਾਈ ਸੀ ਵੀ ਰੋਡ ਤੇ ਕਿਸੇ ਦੀ ਜਾਨ ਨਾ ਜਾਵੇ, ਉਹਨੂੰ ਬਚਾਉਣਾ।
ਹੁਣ ਤੁਸੀਂ ਤਾਂ ਦੇਖਦੇ ਕਿਹੜਾ ਗਲਤ ਕੈਮਰਾ ਲੱਗਾ, ਦੇਖੋ ਕਿਹਦੀ ਗਲਤੀ ਹੈ, ਫੜੋ ਉਸ ਡਰਾਈਵਰ ਨੂੰ।
ਜੇ ਉਹ ਗੱਡੀ ਓਵਰ ਸਪੀਡ ਆ ਰਹੀ ਤੇ ਇਹ ਓਵਰ ਸਪੀਡ ਤੋਂ ਜ਼ਿਆਦਾ ਓਵਰ ਸਪੀਡ ਕਿੱਦਾਂ ਲੈ ਕੇ ਆ ਰਿਹਾ ਗੱਡੀ ਇਹ?
ਠੀਕ ਨਹੀਂ?
ਇਹ ਕਿੰਨਾ ਦੀ ਜ਼ਿਆਦਾ ਓਵਰ ਸਪੀਡ 'ਚ ਸੀ ਜੀ?
ਇਹਨਾਂ ਦੀ ਓਵਰ ਜ਼ਿਆਦਾ ਗੱਡੀ ਸੀ, ਓਵਰ ਸਪੀਡ ਹੈ ਪੁਲਿਸ ਵਾਲਿਆਂ ਦੀ।
ਇਹ ਤੁਸੀਂ ਇੱਥੇ ਵੀ
ਜੇ ਉਹ ਗੱਡੀ ਅੱਗੇ ਹੁੰਦੀ ਨਾ ਤੇ ਇਹਨਾਂ ਦੀ ਗੱਡੀ ਦੇ ਪਰਲੀ ਸਾਈਡ ਗੱਡੀ ਲੱਗਣੀ ਸੀ। ਉਹ ਇਹ ਗੱਡੀ ਇਹ ਪਿੱਛੇ ਸੀਗੀ, ਉਹਨੂੰ ਓਵਰਟੇਕ ਕਰਦੇ ਨੇ, ਇਹਦੀ ਇਸ ਸਾਈਡ ਲੱਗੀ ਹੈ ਗੱਡੀ ਇਹਦੀ। ਹਾਂ,
ਅੱਛਾ, ਇੱਥੇ ਇਹ ਦੱਸਿਓ ਸੜਕ ਸੁਰੱਖਿਆ ਫੋਰਸ ਦਾ ਕੋਈ ਫਾਇਦਾ ਹੈਗਾ ਜੀ?
ਕੋਈ ਫਾਇਦਾ ਨਹੀਂ ਹੈਗਾ, ਨੁਕਸਾਨ ਹੈ ਇਹਦਾ। ਮੈਂ ਕਹਿੰਦਾ ਨੁਕਸਾਨ ਹੈ ਇਹਦਾ, ਹੋਰ ਇਹਦਾ ਨੁਕਸਾਨ ਹੈ।
ਇਹ ਇੱਥੇ ਹੋਰ ਪੁਲਿਸ ਮੁਲਾਜ਼ਮ ਆਏ ਨੇ, ਇੱਕ ਮਿੰਟ,
ਇਹ ਕੀ ਕਰਦੇ ਆ? ਲੋਕਾਂ ਨੂੰ ਲੁੱਟਦੇ ਆ ਇੱਥੇ ਸੜਕ ਦੇ ਉੱਤੇ ਖੜੇ ਕਰ ਕਰਕੇ ਲੋਕਾਂ ਨੂੰ ਲੁੱਟਦੇ, ਟਰੱਕਾਂ ਵਾਲਿਆਂ ਨੂੰ ਫੜ ਫੜ ਕੇ ਉਹਨਾਂ ਤੋਂ ਪੈਸੇ ਲੈਂਦੇ ਨੇ। ਹੋਰ ਦੱਸੋ, ਭਗਵੰਤ ਮਾਨ ਨੂੰ ਪੁੱਛੋ ਇਹ ਕੀ ਉਹ ਕਿਉਂ ਲੈਂਦੇ ਨੇ? ਹਾਂ।
ਇੱਕ ਵਾਰ ਉਹ ਆਪਾਂ ਗੱਡੀ ਜ਼ਰੂਰ ਦਿਖਾ ਦਿੰਨੇ ਆ, ਉਹ ਗੱਡੀ ਜ਼ਰੂਰ ਦੇਖ ਲਿਓ।
ਗੱਡੀ ਜ਼ਰੂਰ ਦੇਖੋ ਜੀ।
ਇਹ ਸੜਕ
ਡਰਾਈਵਰ ਦੀ ਗਲਤੀ ਫੜੋ, ਕੈਮਰਾ ਸਾਰਾ ਕੈਚ ਕਰਦਾ ਆ, ਤੁਸੀਂ ਡਰਾਈਵਰ ਦੀ ਗਲਤੀ ਫੜੋ।
ਡੈਸ਼ ਕੈਮ ਲੱਗਾ ਹੋਇਆ,
ਜੇ ਅੱਜ ਸਾਡੇ ਵਿੱਚ ਹੁੰਦੀ ਨਾ, ਜੇ ਗੱਡੀ ਇਹਨਾਂ ਦੀ ਰੋਂਗ ਸਾਈਡ ਸੀ ਤਾਂ ਹੀ ਅੱਗੇ ਲੱਗੀ।
ਇੱਕ ਵਾਰੀ ਨੰਬਰ ਤੇ ਵੀ ਜ਼ਰੂਰ ਮਾਰਿਓ, ਨੰਬਰ ਪਲੇਟ ਇਹਦੀ ਨੋਟ ਕਰੋ ਕਿਹੜੀ ਹੈ ਗੱਡੀ ਦੀ, ਕਿੰਨਾ ਨੰਬਰ ਪਲੇਟ ਆ ਜੀ।
ਇੱਕ ਵਾਰ ਇਹ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਇਹ ਗੱਡੀ ਆ ਜੀ
ਭਗਵੰਤ ਮਾਨ ਨੇ ਇਹਨਾਂ ਨੂੰ ਖੁੱਲੀ ਆਜ਼ਾਦੀ ਦੇ ਰੱਖੀ, ਜਿਹੜਾ ਆਉਂਦਾ ਤਾਂ ਉਹਨੂੰ ਦੱਬੀ ਜਾਓ, ਥੱਲੇ ਦੇਈ ਜਾਓ ਤਾਂ ਕੁੱਟੀ ਜਾਓ। ਕਦੇ ਫੌਜੀਆਂ ਨੂੰ ਕੁੱਟ ਲਓ, ਕਦੇ ਆਮ ਜਨਤਾ ਨੂੰ ਥੱਲੇ ਦੇ ਲਓ, ਇਹਨਾਂ ਨੂੰ ਨੱਥ ਨਹੀਂ ਪਾਉਂਦਾ ਭਗਵੰਤ ਮਾਨ।
ਇਹ ਆਮ ਲੋਕਾਂ ਦੀ ਸੁਣਵਾਈ ਹੈ ਨਹੀਂ ਜੀ।
ਨਹੀਂ ਹੈ ਨਹੀਂ, ਬਿਲਕੁਲ ਹੈ ਨਹੀਂ। ਆਮ ਪਾਰਟੀ ਕਾਹਦੀ ਬਣਾਤੀ ਆ? ਸਾਰੇ ਆਪਣੀਆਂ ਰੋਟੀਆਂ ਸੇਕਦੇ, ਆਪਣੀਆਂ ਗੱਡੀਆਂ ਚਲਾਉਂਦੇ ਆ।
ਇਹ ਸ਼ਰਾਬ ਪੀ ਕੇ ਪੁਲਿਸ ਵਾਲੇ ਚਲਾ ਰਹੇ ਗੱਡੀਆਂ ਜੀ।
ਉਹ ਤਾਂ ਹੁਣ ਤੁਹਾਨੂੰ ਦੱਸਣ ਦੇ, ਅਸੀਂ ਤਾਂ ਪਿੱਛੋਂ ਆ ਰਹੇ ਆ, ਤਾਂ ਕੈਮਰਾ ਲੱਗਾ, ਤੁਸੀਂ ਚੈੱਕ ਕਰੋ, ਆਪੇ ਗਲਤੀ ਪਤਾ ਲੱਗ ਜਾਣੀ ਆ। ਕੈਮਰੇ ਕਾਹਦੇ ਲਈ ਲੱਗੇ? ਇਸ ਕਰਕੇ ਲੱਗੇ ਆ, ਪਤਾ ਲੱਗ ਜਾਊਗਾ ਡਰਾਈਵਰ ਦੀ ਗਲਤੀ ਆ, ਉਹਨੂੰ ਹੁਣ ਫੜੋ।
ਡੈਸ਼ ਕੈਮ ਲੱਗਾ
ਉਹ ਕਹਿੰਦਾ ਮੈਂ ਭੇਜਿਆ ਆਪਣੀ ਫੈਮਿਲੀ ਦੇ ਨਾਲ, ਉਹਨੂੰ ਫੜੋ।
ਜੀ। SSF ਜਿਹੜੀ ਆ ਸੜਕ ਸੁਰੱਖਿਆ ਫੋਰਸ, ਉਸ ਦੀ ਗੱਡੀ ਹੈ, ਡੈਸ਼ ਕੈਮ ਵਿੱਚ ਲੱਗਾ ਹੋਇਆ, ਪਤਾ ਨਹੀਂ ਔਨ ਹੈ ਜਾਂ ਆਫ ਹੈ, ਪਰ ਇਹਦੀ ਚੈਕਿੰਗ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਭਾਈ ਇਹਦੀ ਗਲਤੀ ਹੈ ਜਾਂ ਫਿਰ ਉਹਦੀ ਗਲਤੀ ਹੈ। ਅਸੀਂ ਕਿਸੇ ਨੂੰ ਵੀ ਇੱਥੇ ਇਹ ਨਹੀਂ ਕਹਿੰਦੇ ਕਿ ਭਾਈ 100% ਇਹਨਾਂ ਦੀ ਗਲਤੀ ਹੋਊ ਜਾਂ 100% ਉਹਨਾਂ ਦੀ, ਪਰ ਚੈੱਕ ਹੋਣਾ ਚਾਹੀਦਾ। ਇੱਥੇ ਮੁਲਾਜ਼ਮ ਆਉਣ, ਚੈੱਕ ਕਰਨ। ਇੱਕ ਵਾਰੀ ਪਲਟੀ ਹੋਈ ਗੱਡੀ ਜ਼ਰੂਰ ਦੇਖ ਲਓ। ਇਹ ਪਲਟੀ ਹੋਈ ਗੱਡੀ ਦੇ ਹਾਲਾਤ ਦੇਖ ਕੇ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਭਾਈ ਹੋਇਆ ਕੀ ਕੁਝ ਹੋਊਗਾ। ਇਹਨਾਂ ਦੇ ਜਿਹੜੇ ਪਰਿਵਾਰਕ ਜੀ ਨੇ, ਉਹ ਇਸ ਸਮੇਂ ਹਸਪੀਟਲ ਦੇ ਵਿੱਚ ਉਹਨਾਂ ਨੂੰ ਲੈ ਕੇ ਗਏ ਨੇ। ਉਹ ਟਾਇਰ ਦੇਖੋ, ਇਹ ਕਿੱਧਰ ਜਾ ਕੇ ਇਹਨਾਂ ਦਾ ਡਿੱਗਿਆ, ਐਕਸਲ ਉਕਸਲ ਸਾਰੇ ਟੁੱਟ ਗਏ ਨੇ। ਇੱਕ ਵਾਰੀ ਮੈਂ ਚਾਹੂੰਗਾ ਇੱਧਰ ਵੀ ਜ਼ਰੂਰ ਦਿਖਾ ਦਿੱਤਾ ਜਾਵੇ। ਉਹ ਬਾਈ ਹੁਣੀ ਕਹਿ ਰਹੇ ਨੇ ਕਿ ਅਸੀਂ ਆ ਰਹੇ ਸੀ, ਇਹਨਾਂ ਨੇ ਰੋਂਗ ਸਾਈਡ ਤੋਂ ਗੱਡੀ ਇਹ ਸਾਡੇ ਵਿੱਚ ਲਿਆ ਕੇ ਮਾਰੀ ਹੈ ਤੇ ਬਾਕੀ ਹੁਣ ਇਸ ਦੀ ਤਫਤੀਸ਼ ਹੋਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ। ਉੱਧਰ ਵੀ ਦੇਖਦੇ ਹਾਂ ਬਾਈ ਹੁਣੀ ਕੀ ਗੱਲ ਕਰ ਰਹੇ ਨੇ, ਕੀ ਚਰਚਾ ਚੱਲ ਰਹੀ ਹੈ ਜੀ। ਦੇਖਿਓ, ਦੇਖਿਓ।
ਕਦੋਂ ਦੀ ਲਈ ਆ, ਪਰ ਇਹ ਗੱਡੀ ਦਾ ਦੋਨੇ ਨਵੀਂ ਗੱਡੀ ਦੋਨੇ ਲੈ ਕੇ ਦੇਣਗੇ ਮੈਨੂੰ।
ਇਹ ਵੀ ਪਤਾ ਹੈ, ਜਿਹੜਾ ਰੂਟ ਇਹਨਾਂ ਨੂੰ ਤੈਅ ਕੀਤਾ ਗਿਆ ਉਸ ਰੂਟ ਤੇ ਨਹੀਂ ਚੱਲੇ। ਇਹ ਰੂਟ ਅਲੱਗ ਹੈਗਾ, SHO ਨੂੰ ਇਨਫੋਰਮ ਨਹੀਂ ਕੀਤਾ ਹਾਲੇ ਤੱਕ, ਠੀਕ ਆ ਨਾ ਉਹ ਆਏ ਆ।
इतना टाइम लगता है SHO को आने में?
ਇਹਦੀ ਗਲਤੀ ਹੁੰਦੀ, ਮੈਂ ਗੱਡੀ ਆਪ ਰਿਪੇਅਰ ਕਰਾਉਂਦਾ। ਮੇਰੀ ਗਲਤੀ ਨਹੀਂ ਆ। ਇਹ ਦੋਨੇ ਜੀ ਗੱਡੀ ਮੈਨੂੰ ਸ਼ੋਰੂਮ ਚੋਂ ਨਵੀਂ ਕਢਾ ਕੇ ਦੇਣਗੇ, ਠੀਕ ਆ? ਗੱਡੀ ਠੀਕ ਕਰਾ ਕੇ ਘਰੇ ਲੈ ਜਾਣ, ਜੋ ਮਰਜ਼ੀ ਕਰ ਲੈਣ। ਜੇ ਮੇਰੀ ਗਲਤੀ ਹੁੰਦੀ, ਸਾਡੇ ਜਿੰਨੇ ਜੀਆਂ ਸੱਟ ਲੱਗੀ, ਇਹ ਚੱਕੂਗੇ ਖਰਚਾ ਉਹਦਾ। ਦੂਜੀ ਗੱਲ, ਜੇ ਮੇਰੀ ਗਲਤੀ ਹੁੰਦੀ ਆ, ਮੈਂ ਗੱਡੀ ਆਪ ਠੀਕ ਕਰਾ ਲੈਂਦਾ, ਠੀਕ ਹੈ ਨਾ? ਇਹਦੀ ਗਲਤੀ ਆ ਦੋਨਾਂ ਦੀ, ਇਹ ਕਰੂਗੇ ਆਪ।
ਠੀਕ ਹੈ ਜੀ, ਧੰਨਵਾਦ।